ਜਿਹੜੀ ਅੱਜ ਫੁੱਲ ਚੁਗਣ ਦੀ ਅ, ਰਸਮ ਹੈ ਉਹ ਪੂਰੀ ਕੀਤੀ ਗਈ ਤੇ ਅ, ਭੋਗ ਸਰ ਕਦੋਂ ਦਾ ਰੱਖਿਆ ਗਿਆ?
ਸਰਪੰਚ ਸਾਹਿਬ, ਰਸਮ ਅਦਾ
ਭੋਗ ਸ਼ੁੱਕਰਵਾਰ ਸਤਾਰਾਂ ਤਰੀਕ ਦਾ ਭੋਗ ਰੱਖਿਆ ਗਿਆ ਪਿੰਡ
ਜੀ।
ਹੂੰ।
ਤੇ ਫੁੱਲ
ਤੇ ਫੁੱਲਾਂ ਦੀ ਰਸਮ ਕਰ ਚੁੱਕੇ ਹਾਂ। ਹੁਣ ਕੀਰਤਪੁਰ ਸਾਹਿਬ ਅਸਥ ਪਾਉਣ ਜਾਵਾਂਗੇ।
ਕਿੰਨੀ ਕੁ ਦੇਰ ਤੱਕ ਜਾਣਾ?
ਬਸ ਹੋਰ ਅੱਧੇ ਪੌਣੇ ਘੰਟੇ ਤੱਕ ਕੀਰਤਪੁਰ ਸਾਹਿਬ ਨੂੰ ਜਾਵਾਂਗੇ ਅਸੀਂ ਪਾਉਣ।
ਜੀ। ਅੱਛਾ ਸਰ, ਅ, ਜਿਹੜੀਆਂ ਰਸਮਾਂ ਨੇ ਉਹ ਵੀ ਕੀਤੀਆਂ ਗਈਆਂ ਨੇ, ਖਾਸ ਕਰ ਅ, ਇੱਕ ਪਰਿਵਾਰ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਇਹ ਜਿਹੜਾ ਯਾਦ ਕੀਤਾ ਜਾ ਰਿਹਾ, ਨਮਨ ਕੀਤਾ ਜਾ ਰਿਹਾ, ਆਮ ਲੋਕਾਂ ਨੂੰ ਕੀ ਸੁਨੇਹਾ?
ਹਾਂਜੀ, ਇਹੀ ਆ ਜੀ, ਬਸ ਉਹਦੀ ਰੂਹ ਦੀ ਸ਼ਾਂਤੀ ਲਈ ਅਰਦਾਸ ਬੇਨਤੀ ਕਰਨ, ਜਿੱਥੇ ਵੀ ਸਾਡਾ ਭਰਾ ਹੋਵੇ ਆਪਣੇ ਚਰਨਾਂ 'ਚ ਜਗ੍ਹਾ ਮਿਲੇ, ਇਹੀ ਬੇਨਤੀ ਹੈ।
ਤੇ ਜਿਹੜਾ ਉਸਦੇ ਅੰਤਿਮ ਅਰਦਾਸ ਹੈਗੀ ਹੈ ਸਤਾਰਾਂ ਅਕਤੂਬਰ ਨੂੰ, ਇੱਥੇ ਪਿੰਡ 'ਚ ਹੀ ਕਰਾਈ ਜਾਏਗੀ?
ਸਰਪੰਚ ਸਾਹਿਬ, ਪਿੰਡ 'ਚ ਹੀ ਇੱਥੇ ਕਰਾਈ ਜਾਏਗੀ ਸਤਾਰਾਂ ਤਰੀਕ ਨੂੰ।
ਅਖੰਡ ਪਾਠ ਸਾਹਿਬ ਕਦੋਂ ਰੱਖਿਆ ਜਾਏਗਾ ਜੀ?
ਅੱਜ ਸਹਿਜ ਪਾਠ ਸਾਹਿਬ ਪ੍ਰਕਾਸ਼ ਕਰ ਦਿੱਤੇ ਗਏ ਨੇ।
ਅ, ਸਰਪੰਚ ਸਾਹਿਬ ਰਸਮ ਅਦਾ
ਜਿਹੜੀ ਅੱਜ ਫੁੱਲ ਚੁਗਣ ਦੀ ਅ, ਰਸਮ ਹੈ ਉਹ ਪੂਰੀ ਕੀਤੀ ਗਈ ਤੇ ਅ, ਭੋਗ ਸਰ ਕਦੋਂ ਦਾ ਰੱਖਿਆ ਗਿਆ?
ਭੋਗ ਸ਼ੁੱਕਰਵਾਰ ਸਤਾਰਾਂ ਤਰੀਕ ਦਾ ਭੋਗ ਰੱਖਿਆ ਗਿਆ ਪਿੰਡ
ਜੀ।
ਹੂੰ।
ਤੇ ਫੁੱਲ
ਤੇ ਫੁੱਲਾਂ ਦੀ ਰਸਮ ਕਰ ਚੁੱਕੇ ਹਾਂ। ਹੁਣ ਕੀਰਤਪੁਰ ਸਾਹਿਬ ਅਸਥ ਪਾਉਣ ਜਾਵਾਂਗੇ।
ਕਿੰਨੀ ਕੁ ਦੇਰ ਤੱਕ ਜਾਣਾ?
ਬਸ ਹੋਰ ਅੱਧੇ ਪੌਣੇ ਘੰਟੇ ਤੱਕ ਕੀਰਤਪੁਰ ਸਾਹਿਬ ਨੂੰ ਜਾਵਾਂਗੇ ਅਸੀਂ ਪਾਉਣ।
ਜੀ। ਅੱਛਾ ਸਰ, ਅ, ਜਿਹੜੀਆਂ ਰਸਮਾਂ ਨੇ ਉਹ ਵੀ ਕੀਤੀਆਂ ਗਈਆਂ ਨੇ, ਖਾਸ ਕਰ ਅ, ਇੱਕ ਪਰਿਵਾਰ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਇਹ ਜਿਹੜਾ ਯਾਦ ਕੀਤਾ ਜਾ ਰਿਹਾ, ਨਮਨ ਕੀਤਾ ਜਾ ਰਿਹਾ, ਆਮ ਲੋਕਾਂ ਨੂੰ ਕੀ ਸੁਨੇਹਾ?
ਹਾਂਜੀ, ਇਹੀ ਆ ਜੀ, ਬਸ ਉਹਦੀ ਰੂਹ ਦੀ ਸ਼ਾਂਤੀ ਲਈ ਅਰਦਾਸ ਬੇਨਤੀ ਕਰਨ, ਜਿੱਥੇ ਵੀ ਸਾਡਾ ਭਰਾ ਹੋਵੇ ਆਪਣੇ ਚਰਨਾਂ 'ਚ ਜਗ੍ਹਾ ਮਿਲੇ, ਇਹੀ ਬੇਨਤੀ ਹੈ।
ਤੇ ਜਿਹੜਾ ਉਸਦੇ ਅੰਤਿਮ ਅਰਦਾਸ ਹੈਗੀ ਹੈ ਸਤਾਰਾਂ ਅਕਤੂਬਰ ਨੂੰ, ਇੱਥੇ ਪਿੰਡ 'ਚ ਹੀ ਕਰਾਈ ਜਾਏਗੀ?
ਸਰਪੰਚ ਸਾਹਿਬ, ਪਿੰਡ 'ਚ ਹੀ ਇੱਥੇ ਕਰਾਈ ਜਾਏਗੀ ਸਤਾਰਾਂ ਤਰੀਕ ਨੂੰ।
ਅਖੰਡ ਪਾਠ ਸਾਹਿਬ ਕਦੋਂ ਰੱਖਿਆ ਜਾਏਗਾ ਜੀ?
ਅੱਜ ਸਹਿਜ ਪਾਠ ਸਾਹਿਬ ਪ੍ਰਕਾਸ਼ ਕਰ ਦਿੱਤੇ ਗਏ ਨੇ।